ਮੈਂ ਅੱਜ ਕੁਝ ਪੰਜਾਬ ਸਰਕਾਰ ਦੇ ਬਾਰੇ ਵਿੱਚ ਕਹਿਣਾ ਚਾਹੁੰਦਾ ਵਾਂ। JALANDHAR IMPROVEMENT TRUST ਨੇ ਅੱਜ ਤੋਂ ਦਸ ਸਾਲ ਪਹਿਲਾਂ ਦੋ ਹਜ਼ਾਰ ਗਿਆਰਾਂ ਵਿੱਚ ਰੈਜ਼ੀਡੈਂਸ਼ੀਅਲ ਸਕੀਮ ਪਲਾਟ ਅਲਾਟ ਕੀਤੇ ਸਨ। ਉਹ ਅੱਜ ਤੱਕ ਸਾਰੀ ਸਕੀਮ ਇਹ ਲਰਚ ਵਿੱਚ ਹੈਗੀ ਹੈ, ਦੋ ਡਰਮ ਹੈਗੀ ਹੈ, ਕੋਈ ਵਿਕਾਸ ਨਹੀਂ ਹੋਇਆ। ਮੈਨੂੰ ਪਲਾਟ ਇੱਕ ਸੌ ਬਾਨਵੇਂ ਸੀ ਦੋ ਹਜ਼ਾਰ ਗਿਆਰਾਂ ਵਿੱਚ ਅਲਾਟ ਹੋਇਆ ਸੀ, ਪਰ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅੱਜ ਤੱਕ ਦਸ ਸਾਲ 'ਚ ਸਾਰੇ ਪੈਸੇ ਦੇ ਦਿੱਤੇ ਨੇ। ਮੈਂ ਕਿ ਰਿਟਾਇਰਡ ਹੈਗਾ ਵਾਂ, ਸੀਨੀਅਰ ਸਿਟੀਜ਼ਨ ਹੈਗਾ ਵਾਂ, ਪੈਸੇ ਸਾਰੇ ਦੇ ਬੈਠਾ ਵਾਂ, ਸਾਰੀ ਜ਼ਿੰਦਗੀ ਦੇ ਸਾਰੀ ਕਮਾਈ ਦੇ ਬੈਠਾ ਵਾਂ, ਪਰ ਮੇਰੇ ਹੱਥ ਵੀ ਖਾਲੀ ਨੇ, ਮੇਰੀ ਜੇਬਾਂ ਵੀ ਖਾਲੀ ਨੇ। ਮੈਂ ਚਾਹੁੰਦਾ ਵਾਂ ਪੰਜਾਬ ਸਰਕਾਰ ਦੀਆਂ ਜਿੰਨੀਆਂ ਵਾਈਨ ਸ਼ਾਪਾਂ ਹੈਗੀਆਂ ਸਾਰੀਆਂ ਡਿਜੀਟਲ ਕੀਤੀਆਂ ਜਾਣ, ਜਿੰਨੇ ਕੈਮਿਸਟ ਸ਼ਾਪਾਂ ਹੈਗੀਆਂ ਸਾਰੀਆਂ ਡਿਜੀਟਲ ਕੀਤੀਆਂ ਜਾਣ। ਅਸੀਂ ਪੰਜਾਬ ਸਰਕਾਰ ਤੋਂ ਉਮੀਦ ਕਰਨੇ ਹਾਂ ਕਿ ਸਭ ਕੁਝ ਸਾਨੂੰ ਡਿਜੀਟਲ ਮਿਲੇਗਾ, ਟਰਾਂਸਪੇਰੈਂਸੀ ਠੀਕ ਹੋਏਗੀ। ਅਸੀਂ ਭਗਵੰਤ ਮਾਨ ਨੂੰ ਬੈਸਟ ਵਿਸ਼ਿਜ਼ ਦਿੰਦੇ ਹੈਗੇ ਹਾਂ ਔਰ ਉਮੀਦ ਕਰਨੇ ਹਾਂ ਕਿ ਸਾਨੂੰ ਪੂਰਾ ਇਨਸਾਫ ਮਿਲੇਗਾ ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਨਸ਼ਾ ਮੁਕਤ ਹੋਏਗੀ, land mafia, transport mafia, sand mafia ਸਾਰਾ ਠੀਕ ਹੋਏਗਾ।
ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Hot News India 'ਚ। ਮੈਂ ਹਾਂ ਤੁਹਾਡਾ ਕੁਮਾਰ ਅਮਿਤ। ਅੱਜ ਫੇਰ ਇੱਕ ਵਾਰ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ JALANDHAR IMPROVEMENT TRUST ਦੇ ਵਿੱਚ ਹੋਏ ਘੁਟਾਲਿਆਂ ਦੇ ਮਾਮਲੇ ਨੂੰ ਲੈ ਕੇ। JALANDHAR IMPROVEMENT TRUST ਦੇ ਵਿੱਚ ਘੁਟਾਲੇ ਕੋਈ ਛੋਟੇ ਲੈਵਲ ਤੇ ਨਹੀਂ, ਬਹੁਤ ਵੱਡੇ ਲੈਵਲ ਤੇ ਹੋਏ ਨੇ। ਪਰ ਇੱਕ ਚੀਜ਼ ਜਿਹੜੀ ਅੱਜ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਘੁਟਾਲੇ ਕੋਈ ਹੁਣ ਨਵੇਂ ਜਾਂ ਚੰਦ ਸਾਲਾਂ ਤੋਂ ਨਹੀਂ ਹੋ ਰਹੇ, ਬਹੁਤ ਲੰਬੇ ਸਮੇਂ ਤੋਂ ਇਹ ਘੁਟਾਲੇ ਹੋ ਰਹੇ ਨੇ। ਔਰ JALANDHAR IMPROVEMENT TRUST ਪਤਾ ਨਹੀਂ ਇਹਨੂੰ ਕੀ ਇੱਕ ਅਭਿਸ਼ਾਪ ਹੈ, ਇੱਕ ਕੋਈ ਕਿਸੇ ਨੇ ਜਾਂ ਜਿੱਦਾਂ ਕਹਿੰਦੇ ਆ ਨਾ ਕੋਈ ਨਜ਼ਰ ਲੱਗੀ ਹੋਈ ਹੈ ਸਾਡੇ ਜਲੰਧਰ ਦੇ ਇੰਪਰੂਵਮੈਂਟ ਟਰਸਟ ਨੂੰ ਵੀ ਇਹਦੇ ਦੁਆਰਾ ਬਣਾਈ ਗਈਆਂ ਸਾਰੀਆਂ ਜਿਹੜੀਆਂ ਵਿਕਾਸ ਸਕੀਮਾਂ ਸੀ ਉਹਦੇ ਵਿੱਚ ਲੋਕ ਹਾਲੇ ਤੱਕ ਪਛਤਾ ਰਹੇ ਨੇ, ਨਾਖੁਸ਼ ਨੇ ਔਰ ਲਗਾਤਾਰ ਵਿਰੋਧ ਜਤਾ ਰਹੇ ਨੇ। ਗੱਲ ਕਰੀਏ ਅਸੀਂ ਇੰਦਰਾਪੁਰਮ ਸਕੀਮ ਦੀ, ਜਿਹਨੂੰ ਕਿ ਮਾਸਟਰ ਗੁਰਬੰਤਾ ਸਿੰਘ ਇਨਕਲੇਵ ਵੀ ਕਿਹਾ ਜਾਂਦਾ ਹੈ। ਇਹ ਕੈਪਟਨ ਅਮਰਿੰਦਰ ਸਿੰਘ ਜਦੋਂ ਸੀਐਮ ਸੀ ਉਸ ਵੇਲੇ ਔਰ ਚੌਧਰੀ ਜਗਜੀਤ ਸਿੰਘ ਜਦੋਂ ਲੋਕਲ ਬਾਡੀ ਮੰਤਰੀ ਸੀ ਉਸ ਵੇਲੇ ਇੰਦਰਾ ਗਾਂਧੀ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਦੇ ਨਾਮ ਤੇ ਸਕੀਮ ਲਾਂਚ ਕੀਤੀ ਗਈ। ਉਸ ਵੇਲੇ ਚੇਅਰਮੈਨ ਇੰਪਰੂਵਮੈਂਟ ਟਰਸਟ ਸੀਗੇ ਸਰਦਾਰ ਤਜਿੰਦਰ ਸਿੰਘ ਬਿੱਟੂ। ਤੇਰਾਂ ਫਰਵਰੀ ਦੋ ਹਜ਼ਾਰ ਛੇ ਨੂੰ ਪਲਾਟਾਂ ਦੀ ਬੁਕਿੰਗ ਸ਼ੁਰੂ ਹੋਈ ਤੇ ਤੇਰਾਂ ਮਾ ਚੌਦਾਂ ਮਾਰਚ ਦੋ ਹਜ਼ਾਰ ਛੇ ਤੱਕ ਇਹ ਅਲਾਟਮੈਂਟ ਚੱਲੀ। ਸਭ ਤੋਂ ਵੱਡੀ ਗੱਲ ਇਹ ਹੈ ਇਸ ਪੂਰੇ ਮਾਮਲੇ ਦੇ ਵਿੱਚ ਕਿ ਇਹ ਜਿਹੜੀ ਸਕੀਮ ਸੀਗੀ, ਇਹ ਸਕੀਮ ਪੂਰੀ ਤਰ੍ਹਾਂ ਪਲਾਟ ਫਲੈਟ ਬਣੇ ਵੀ ਨਹੀਂ, ਉੱਥੇ ਮੂਲਭੂਤ ਸੁਵਿਧਾਵਾਂ ਵੀ ਨਹੀਂ ਦਿੱਤੀਆਂ ਗਈਆਂ ਤੇ ਲੋਕਾਂ ਨੂੰ ਜ਼ਬਰਦਸਤੀ ਅੰਡਰ ਪ੍ਰੈਸ਼ਰ, ਅੰਡਰ ਇੱਕ ਤਰ੍ਹਾਂ ਟੌਰਚਰ ਕਰਕੇ ਉਹਨਾਂ ਨੂੰ ਪੋਜੈਸ਼ਨ ਜਿਹੜੇ ਉਹ ਦੇ ਦਿੱਤੇ ਗਏ ਔਰ ਪੈਸੇ ਜਿਹੜੇ ਉਹਨਾਂ ਕੋਲ ਲੈ ਲਿੱਤੇ ਗਏ। ਤੁਸੀਂ ਹੈਰਾਨ ਹੋ ਜਾਓਗੇ ਬਈ ਪੋਜੈਸ਼ਨ ਦੇ ਦਿੱਤਾ ਗਿਆ ਤੇ ਬਿਜਲੀ ਦੀ ਸਪਲਾਈ ਫਲੈਟਾਂ 'ਚ ਨਹੀਂ ਸੀ।
ਲੋਕਾਂ ਨੇ ਇਹਨਾਂ ਦੀ ਮਿੰਨਤਾਂ ਪਾ ਛੱਡੀਆਂ ਬਈ ਸਾਡੇ ਕੋਲ ਤੇ ਦੇਖੋ ਤੁਸੀਂ ਕੋਈ ਸੁਵਿਧਾ ਹੀ ਨਹੀਂ ਦਿੱਤੀ, ਅਸੀਂ ਉੱਥੇ ਕਿੱਥੇ ਰਵਾਂਗੇ, ਸੜਕਾਂ ਪ੍ਰੋਪਰ ਨਹੀਂ ਹੈਗੀਆਂ, ਲਾਈਟ ਹੈ ਨਹੀਂ ਉੱਥੇ, ਅਸੀਂ ਕਿੱਦਾਂ ਰਹਿ ਸਕਦੇ ਹਾਂ? ਪਰ ਉਹਨਾਂ ਨੂੰ ਇੱਦਾਂ ਦੇ ਇੱਕ ਨੋਟਿਸ ਕੱਢ ਕੇ ਉਹਨਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ ਵੀ ਜੇ ਤੁਸੀਂ ਕਬਜ਼ਾ ਨਹੀਂ ਲਓਗੇ ਤਾਂ ਅਸੀਂ ਸਮਝਾਂਗੇ ਵੀ ਤੁਸੀਂ ਕਬਜ਼ਾ ਲੈ ਲਿਆ ਹੋਇਆ ਤੇ ਤੁਹਾਨੂੰ ਹਰ ਉਹਦਾ ਚੌਕੀਦਾਰ ਦਾ ਹਜ਼ਾਰ ਰੁਪਏ ਮਹੀਨਾ ਵੀ ਜਿਹੜਾ ਹੈ ਉਹ ਤੁਹਾਨੂੰ ਦੇਣਾ ਪਏਗਾ। ਇਹ ਸੰਨ ਦੋ ਹਜ਼ਾਰ ਨੌ ਦੀ ਗੱਲ ਹੈ ਤੇ ਇਹ ਪੰਦਰਾਂ ਦਸ ਦੋ ਹਜ਼ਾਰ ਨੌ ਨੂੰ ਜਿਹੜੀ ਇਹ ਚੀਜ਼ ਜਿਹੜੀ ਹੋਈ, ਉਸ ਵੇਲੇ ਜਲੰਧਰ ਦੇ ਵਿੱਚ ਈਓ ਸੀਗੇ ਆਰ ਐਲ ਭਗਤ ਤੇ ਚੇਅਰਮੈਨ ਸੀਗੇ ਬਲਜੀਤ ਸਿੰਘ ਨੀਲਾ ਮਹਿਲ। ਦੋਸਤੋ, ਇਹ ਜਿਹੜੀ ਸਕੀਮ ਹੈ ਇਹਦੇ ਬਾਰੇ ਕੁਝ ਲੋਕਾਂ ਨੇ ਆਰ ਟੀ ਆਈ ਪਾਈਆਂ, ਕੰਪਲੇਂਟਸ ਕੀਤੀਆਂ, ਕੋਰਟ ਦੇ ਵਿੱਚ ਵੀ ਗਏ, ਪਰ ਮਾਮਲਾ ਉੱਥੇ ਦਾ ਉੱਥੇ ਬਣਾ ਰਿਹਾ। ਸਰਕਾਰਾਂ ਬਦਲ ਗਈਆਂ, ਚੇਅਰਮੈਨ ਬਦਲ ਗਏ, ਅਧਿਕਾਰੀ ਕਰਮਚਾਰੀ ਬਦਲ ਗਏ, ਪਰ ਆਮ ਜਨਤਾ ਨੂੰ ਇਨਸਾਫ ਨਹੀਂ ਮਿਲਿਆ। ਦੋਸਤੋ, ਇੱਥੋਂ ਤੱਕ ਕਿ ਇਹ ਜਿਹੜਾ ਮਾਮਲਾ ਹੈ ਇਹ ਆਪਣਾ ਹਾਈ ਕੋਰਟ ਤੱਕ ਵੀ ਗਿਆ, ਹਾਈ ਕੋਰਟ ਤੋਂ ਸਟੇ ਵੀ ਹੋਇਆ, ਬਾਵਜੂਦ ਉਸਦੇ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਵੀ ਅਧਿਕਾਰੀਆਂ ਨੇ ਆਪਣਾ ਅੜੀਅਲ ਰਵੱਈਆ ਅਪਣਾਏ ਰੱਖਿਆ। ਇੰਪਰੂਵਮੈਂਟ ਟਰਸਟ ਜਲੰਧਰ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਇੱਥੇ ਇੱਦਾਂ ਇੱਦਾਂ ਦੇ ਕਾਰਨਾਮੇ ਹੋਏ ਨੇ ਜਿਹੜੇ ਸੁਣ ਕੇ ਜਿਨ੍ਹਾਂ ਬਾਰੇ ਤੁਹਾਡੇ ਪੈਰਾਂ ਥੱਲੇ ਜ਼ਮੀਨ ਖਿਸਕ ਜਾਏਗੀ। ਆਹ ਦੋ ਐਵੀਡੈਂਟਰੀ ਪ੍ਰੂਫ ਹੈਗੇ ਆ ਮੇਰੇ ਕੋਲ, ਐਵੀਡੈਂਟਰੀ ਪ੍ਰੂਫ ਨੇ। ਇਹ JALANDHAR IMPROVEMENT TRUST ਦੀ ਇੱਕ ਲੈਟਰ ਹੈ ਅਠਾਰਾਂ ਇੱਕ ਦੋ ਹਜ਼ਾਰ ਬਾਰਾਂ ਦੀ, ਇੱਕ ਹੈਗੀ ਛੇ ਛੇ ਦੋ ਹਜ਼ਾਰ ਸੋਲਾਂ ਦੀ। ਤੁਸੀਂ ਸੋਚਦੇ ਹੋਵੋਗੇ ਮੈਂ ਦੋ ਚਿੱਠੀਆਂ ਦੇ ਬਾਰੇ ਕੀ ਕਹਿਣਾ ਚਾਹੁੰਦਾ, ਕਿਉਂ ਇਹ ਦੋ ਚਿੱਠੀਆਂ ਤੁਹਾਨੂੰ ਦੱਸ ਰਿਹਾ। ਦੋਸਤੋ, ਇੱਥੋਂ ਦੇ ਹੋਏ ਘੁਟਾਲਿਆਂ ਦੀ ਪਰਾਕਾਸ਼ਟਾ, ਇਹਦੀ ਜਿਹੜਾ ਲੈਵਲ ਹੈ, ਹਾਈਟ, ਉਹ ਕਿਸ ਤਰ੍ਹਾਂ ਪਤਾ ਲੱਗਦੀ ਹੈ ਇਹ ਦੋ ਚਿੱਠੀਆਂ ਰਾਹੀਂ। ਇਹ ਦੋਨੋਂ ਚਿੱਠੀਆਂ ਜਿਹੜੀਆਂ ਹੈਗੀਆਂ ਵੈ ਦੋ ਅਲੱਗ-ਅਲੱਗ ਬੰਦਿਆਂ ਨੂੰ ਕੱਢੀਆਂ ਗਈਆਂ, ਦੋ ਅਲੱਗ-ਅਲੱਗ ਚੇਅਰਮੈਨਾਂ ਵੱਲੋਂ, ਦੋ ਅਲੱਗ-ਅਲੱਗ ਸਾਲਾਂ ਦੇ ਵਿੱਚ, ਅਲੱਗ-ਅਲੱਗ ਸਮੇਂ ਤੇ। ਪਰ ਇਹਨਾਂ ਵਿੱਚ ਇੱਕ ਕਾਮਨ ਫੈਕਟਰ ਕੀ ਹੈ? ਕਾਮਨ ਫੈਕਟਰ ਇਹ ਵੈ ਵੀ ਇਹ ਇੱਕੋ ਹੀ ਪਲਾਟ ਦੀ ਅਲਾਟਮੈਂਟ ਲੈਟਰ ਹੈ। ਹੋ ਗਏ ਹੈਰਾਨ, ਇੱਕ ਪਲਾਟ ਦੋ ਵਾਰੀ ਅਲਾਟ ਹੋ ਗਿਆ, ਦੋ ਵਾਰੀ ਅਲਾਟ ਹੋ ਗਿਆ। ਪਲਾਟ ਨੰਬਰ ਇੱਕ ਸੌ ਇਕਵੰਜਾ ਸੀ ਕਾਰਨਰ ਵਿਕਾਸ ਸਕੀਮ ਚੁਰਾਨਵੇਂ ਪੁਆਇੰਟ ਸਤਾਨਵੇਂ ਏਕੜ ਸੂਰਿਆ ਐਨਕਲੇਵ ਐਕਸਟੈਂਸ਼ਨ, ਰਕਬਾ ਸੌ ਵਰਗ ਗੱਜ ਅਲਾਟ ਕਰਨ ਬਾਰੇ। ਹੁਣ ਇਹਦੇ ਵਿੱਚ ਸੋਚਣ ਵਾਲੀ ਗੱਲ ਹੈ ਵੀ ਦੋ ਬਿਨੇ ਪੱਤਰ ਨੰਬਰ ਅਲੱਗ-ਅਲੱਗ ਪਏ ਹੋਏ ਨੇ, ਦੋ ਅਲਾਟੀ ਅਲੱਗ-ਅਲੱਗ ਨੇ ਜਿਨ੍ਹਾਂ ਨੂੰ ਅਲਾਟ ਹੋਇਆ ਹੈ, ਤੇ ਪਲਾਟ ਇੱਕੋ ਹੀ ਹੈ। ਲੋ ਦੋਸਤੋ, ਅਸੀਂ ਕਹਿੰਦੇ ਹਾਂ ਵੀ ਸੁਣਿਆ ਵੀ ਕੋਈ ਬੰਦਾ ਧੋਖੇ ਨਾਲ ਆਪਣਾ ਇੱਕ ਮਕਾਨ ਜਾਂ ਪਲਾਟ ਦੋ ਜਗ੍ਹਾ ਵੇਚ ਦਿੰਦਾ, ਬਿਆਨਾ ਕਰ ਲੈਂਦਾ, ਮਤਲਬ ਆਪਣਾ ਪੈਸੇ ਉਹਨਾਂ ਕੋਲ ਲੈ ਲੈਂਦਾ, ਬੈਂਕ ਕੋਲੋਂ ਕਰਜ਼ਾ ਲੈਂਦਾ, ਪਰ ਕਿਆ ਸਰਕਾਰੀ ਮਹਿਕਮਾ ਵੀ ਇਹੋ ਜਿਹਾ ਕਰ ਸਕਦਾ? ਸਰਕਾਰੀ ਵਿਭਾਗ ਦੇ ਵੱਲੋਂ ਅਗਰ ਇੱਕ ਪਲਾਟ ਦੋ ਬੰਦਿਆਂ ਨੂੰ ਅਲਾਟ ਕਰ ਦਿੱਤਾ ਗਿਆ ਹੈ ਤਾਂ ਉਹਦੇ ਪਿੱਛੇ ਕੀ ਕਾਰਨ ਹੋ ਸਕਦਾ? ਸੋਚੋ ਪਰੇ।
ਇਹਦੇ ਪਿੱਛੇ ਕੀ ਰੀਜ਼ਨ ਸੀ, ਕੀ ਨਹੀਂ, ਇਹ ਤੇ ਬਿਹਤਰ ਇਹਨਾਂ ਦੀਆਂ ਫਾਈਲਾਂ ਤੋਂ ਪਤਾ ਚੱਲ ਸਕਦਾ ਹੈ, ਪਰ ਹੋ ਸਕਦਾ ਵੀ ਕੋਈ ਨਾ ਕੋਈ ਇਹਨਾਂ ਨੇ ਬਹਾਨਾ ਮਾਰਿਆ ਹੋਵੇ। ਇਹ ਜਿਹੜਾ ਪਹਿਲਾ ਲੈਟਰ ਮੈਂ ਤੁਹਾਨੂੰ ਦੱਸਿਆ ਸੀਗਾ ਦੋ ਹਜ਼ਾਰ ਬਾਰਾਂ ਦਾ, ਸ਼੍ਰੀਮਤੀ ਅਸ਼ੋਕ ਕੁਮਾਰੀ ਵਾਈਫ ਆਫ ਸ਼੍ਰੀ ਮਨੂ ਓਰੀ, ਵੀਪੀਓ ਪਿਪਲਾਵਾਲਾ ਹੁਸ਼ਿਆਰਪੁਰ ਦੇ ਨਾਂ ਤੇ ਹੈ ਜੀ। ਔਰ ਇਹ ਜਿਹੜੀ ਲੈਟਰ ਹੈ, ਇਹ ਬਲਜੀਤ ਸਿੰਘ ਨੀਲਾ ਮਹਿਲ, ਚੇਅਰਮੈਨ JALANDHAR IMPROVEMENT TRUST ਵੱਲੋਂ ਜਾਰੀ ਕੀਤੀ ਗਈ ਹੈ। ਠੀਕ ਹੈ ਜੀ। ਦੋ ਹਜ਼ਾਰ ਸੋਲਾਂ ਦੇ ਵਿੱਚ ਇਹੀ ਪਲਾਟ ਜਿਹੜਾ ਹੈਗਾ ਵੈ, ਉਹ ਸ਼੍ਰੀਮਤੀ ਕਮਲੇਸ਼ ਕੁਮਾਰੀ ਵਾਈਫ ਆਫ ਲੇਟ ਰਿਸ਼ੀ ਰਾਜ, ਗਿਆਰਾਂ ਸੌ ਤੀਹ ਸੰਤ ਨਗਰ ਲਾਡੋਵਾੜੀ ਰੋਡ ਜਲੰਧਰ ਨੂੰ ਅਲਾਟ ਕੀਤਾ ਗਿਆ। ਇਹ ਉਸ ਵੇਲੇ ਦੇ ਜਿਹੜੇ ਈਓ, ਉਸ ਵੇਲੇ ਜਿਹੜੇ ਮੌਜੂਦਾ ਜਿਹੜੇ ਸਟੇਟ ਅਫਸਰ ਸੀ, ਉਹਨਾਂ ਵੱਲੋਂ ਜਾਰੀ ਕੀਤਾ ਗਿਆ। ਦੋਸਤੋ, ਘੁਟਾਲੇ ਇਦਾਂ ਦੇ ਹੋਏ ਨੇ ਇੱਥੇ ਵੀ ਉਹਦੇ ਬਾਰੇ ਮਤਲਬ ਆਪਾਂ ਕੀ ਐਕਸਪਲੇਨ ਕਰੀਏ। ਇੰਨਾ ਕੁ ਜ਼ਬਰਦਸਤ ਲਾਅ ਨੂੰ ਧੱਜੀਆਂ ਉਡਾਉਂਦੇ ਹੋਏ, ਹਰ ਕਾਗਜ਼ ਨੂੰ ਤੋੜ ਮਰੋੜ ਕੇ ਆਪਣੀ ਸੁਵਿਧਾ ਦੇ ਅਨੁਸਾਰ ਇੱਥੇ ਹਰ ਵੇਲੇ ਗਲਤ ਕੰਮ ਕੀਤੇ ਗਏ, ਨਜਾਇਜ਼ ਕੰਮ ਕੀਤੇ ਗਏ। ਬਹੁਤ ਸਾਰੇ ਲੋਕਾਂ ਨੇ ਇਹਦੇ ਲੈ ਕੇ ਆਵਾਜ਼ ਵੀ ਚੱਕੀ ਔਰ ਉਸ ਆਵਾਜ਼ ਨੂੰ ਦਬਾਉਣ ਲਈ ਵੀ ਉਹਨਾਂ ਨੂੰ ਡਰਾਇਆ ਵੀ ਗਿਆ, ਧਮਕਾਇਆ ਵੀ ਗਿਆ, ਧਮਕੀਆਂ ਦਿੱਤੀਆਂ ਗਈਆਂ। ਕੁਝ ਲੋਕ ਤੇ ਇੰਡੀਆ ਛੱਡ ਕੇ ਹੀ ਬਾਹਰ ਸੈਟਲ ਹੋ ਗਏ। ਜੀ ਹਾਂ ਦੋਸਤੋ, JALANDHAR IMPROVEMENT TRUST ਦੇ ਜਿਹੜੇ ਬਾਹੂਬਲੀ ਲੋਕ, ਜਿਹੜੇ ਮਾਫੀਆ ਇੱਥੇ ਪ੍ਰਵੇਲ ਕਰ ਰਿਹਾ ਹੈ, ਹਜ਼ਾਰਾਂ ਕਰੋੜ ਰੁਪਏ ਦੀ ਠੱਗੀਆਂ ਮਾਰਨ ਵਾਲਾ ਜਿਹੜਾ ਮਾਫੀਆ, ਉਹਨਾਂ ਨੇ ਇੰਨਾ ਕੁ ਡਰਾ ਧਮਕਾ ਦਿੱਤਾ ਵੀ ਕੁਝ ਲੋਕ ਤੇ ਇੱਥੋਂ ਦੀ ਸੂਰਿਆ ਇਨਕਲੇਵ ਐਕਸਟੈਂਸ਼ਨ ਦੇ ਜਿਹੜੇ ਸੁਸਾਇਟੀ ਦੇ ਪ੍ਰਧਾਨ ਨੇ ਮਿਸਟਰ ਐਮ ਐਲ ਸਹਿਗਲ, ਉਹ ਇਹਦਾ ਜਿੰਦਾ ਜਾਗਦਾ ਉਦਾਹਰਨ ਨੇ, ਜਿਹੜੇ ਕਿ ਇਸ ਵੇਲੇ ਆਸਟ੍ਰੇਲੀਆ ਮੈਲਬੌਰਨ ਦੇ ਵਿੱਚ ਰਹਿ ਰਹੇ ਨੇ, ਰਿਟਾਇਰਡ ਲਾਈਫ ਜੀ ਰਹੇ ਨੇ, ਸਰਕਾਰੀ ਪਦ ਤੋਂ ਰਿਟਾਇਰ ਹੋਏ ਨੇ। ਉਹਨਾਂ ਨੇ ਬਹੁਤ ਵਾਰੀ ਆਵਾਜ਼ ਚੱਕੀ, ਪਰ ਉਹਨਾਂ ਨੂੰ ਇੰਨਾ ਡਰਾਇਆ ਧਮਕਾਇਆ ਗਿਆ, ਅੱਜ ਉਹ ਅੱਜ ਇੰਡੀਆ 'ਚ ਨਹੀਂ ਹੈਗੇ ਬਲਕਿ ਬਾਹਰ ਹੈਗੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਜਿਹੜੀ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਉਹ ਤੁਹਾਨੂੰ ਸੁਣਾਉਣਾ ਚਾਹਾਂਗੇ। ਆਓ ਸੁਣਦੇ ਹਾਂ ਐਮ ਐਲ ਸਹਿਗਲ ਹੋਣਾ ਨਾਲ ਉਹ ਕੀ ਕਹਿੰਦੇ ਨੇ ਇਸ ਮਾਮਲੇ ਨੂੰ ਲੈ ਕੇ ਤੇ ਉਹਨਾਂ ਨਾਲ ਜੋ ਬੀਤਿਆ ਉਹਨਾਂ ਦੀ ਜ਼ੁਬਾਨੀ। Mister M L Sehgal from Australia, Melbourne. Hello
Hello sir ਜੀ, ਹਾਂਜੀ sir.
Manohar Lal Sehgal ਜੀ ਬੋਲ ਰਹੇ ਜੀ ਮੈਲਬੌਰਨ ਆਸਟ੍ਰੇਲੀਆ ਤੋਂ?
ਹਾਂਜੀ ਹਾਂਜੀ ਸਰ ਜੀ, ਮੈਲਬੌਰਨ ਆਸਟ੍ਰੇਲੀਆ ਤੋਂ ਐਮ ਐਲ ਸਹਿਗਲ ਸਪੀਕਿੰਗ ਜੀ।
ਸਹਿਗਲ ਸਾਹਿਬ ਨਮਸਕਾਰ, ਮੈਂ ਕੁਮਾਰ ਅਮਿਤ ਬੋਲ ਰਿਹਾ ਜੀ, H N I T V Hot News India, Jalandhar India ਤੋਂ ਜੀ।
Thank you very much ਜੀ। ਹਾਂਜੀ ਸਰ ਜੀ, ਨਮਸਤੇ ਜੀ।
ਸਹਿਗਲ ਸਾਹਿਬ, ਤੁਸੀਂ ਕਾਫੀ ਲੰਬੇ ਸਮੇਂ ਤੋਂ JALANDHAR IMPROVEMENT TRUST ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਹੋ, ਉੱਥੇ ਹੋ ਰਹੇ ਘਪਲਿਆਂ ਨੂੰ ਲੈ ਕੇ ਔਰ ਉੱਥੇ ਹੋ ਰਹੇ ਗਲਤ ਕੰਮਾਂ ਨੂੰ ਲੈ ਕੇ। ਤੁਹਾਡੀ ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓਜ਼ ਵੀ ਵਾਇਰਲ ਹੁੰਦੀਆਂ ਜਿਹੜੀਆਂ ਤੁਸੀਂ ਉੱਥੋਂ ਸਰਕਾਰ ਦੇ ਨਾਮ ਤੇ ਆਪਣੇ ਸੰਦੇਸ਼ ਦਿੰਦੇ ਹੋ, ਤੇ ਅਸੀਂ ਅੱਜ ਸੋਚਿਆ ਵੀ ਕਿਉਂ ਨਾ ਤੁਹਾਡੇ ਨਾਲ ਵੀ ਗੱਲ ਕੀਤੀ ਜਾਵੇ ਵੀ ਜਿਹੜੀ ਇਹ ਕਰਪਸ਼ਨ ਹੈ JALANDHAR IMPROVEMENT TRUST 'ਚ ਬਹੁਤ ਜ਼ਿਆਦਾ ਵੱਡੇ ਪੈਮਾਨੇ ਤੇ ਕੀਤੀ ਜਾ ਰਹੀ ਹੈ, ਲੋਕਾਂ ਦੇ ਹੱਕ ਮਾਰੇ ਜਾ ਰਹੇ ਨੇ, ਸਰਕਾਰ ਦਾ ਹਜ਼ਾਰਾਂ ਕਰੋੜਾਂ ਦਾ ਰੈਵਨਿਊ ਜਿਹੜਾ ਹੈ ਉਹ ਖਰਾਬ ਕੀਤਾ ਜਾ ਰਿਹਾ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਸਹਿਗਲ ਸਾਹਿਬ?
ਸਾਡੇ ਸਰ ਜੀ, ਅਸੀਂ ਇਸ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੀ JALANDHAR IMPROVEMENT TRUST scheme ਹੈਗੀ ਹੈ, ਜਿਹਦਾ ਕਿ ਨਾਮ ਹੈ ਸੂਰਿਆ ਐਨਕਲੇਵ ਐਕਸਟੈਂਸ਼ਨ ਸਕੀਮ ਹੈ, ਇਹ ਦੋ ਹਜ਼ਾਰ ਗਿਆਰਾਂ ਵਿੱਚ ਲਾਂਚ ਕੀਤੀ ਸੀ, ਜਦੋਂ ਕਿ ਇੰਪਰੂਵਮੈਂਟ ਟਰਸਟ ਦੇ ਚ ਆਪਣਾ ਚੇਅਰਮੈਨ ਸਾਹਿਬ ਸਨ ਮਿਸਟਰ ਕੋਈ I think I A S officer ਸਨ ਔਰ ਗਰਗ ਸਾਹਿਬ ਹੋਏ ਸਨ ਐਗਜ਼ੈਕਟਿਵ ਅਫੀਸਰ, ਜਤਿੰਦਰ ਸਿੰਘ ਵੀ ਰਿਹਾ ਇੱਥੇ, ਪਰ ਮੁਕੁਲ ਸੋਨੀ ਵੀ ਰਿਹਾ ਇੱਥੇ ਹੈਗਾ।
ਜੀ।
ਪਰ ਜਲੰਧਰ ਸਕੀਮ ਨੂੰ ਲਾਂਚ ਕਰਨ ਤੋਂ ਪਹਿਲਾਂ ਨਾ ਜੀ, ਇਹਦਾ ਪੂਰੇ ਕਬਜ਼ੇ ਨਹੀਂ ਹਟਾਏ ਗਏ ਜੀ।
ਜੀ। ਜੀ। ਜੀ।
ਪੰਤਾਲੀ ਫੁੱਟ ਰੋਡ ਤੇ ਤਕਰੀਬਨ ਇੱਕ ਸੌ ਸਤਾਸੀ ਲੋਕ ਬੇਘਰ ਰਹਿੰਦੇ ਹੋਏ ਨੇ, ਉਹਨਾਂ ਨੂੰ ਘਰ ਦੇਣਾ ਬਹੁਤ ਜ਼ਰੂਰੀ ਸੀ, ਜਿਹੜੀ ਕਿ ਪੰਤਾਲੀ ਫੁੱਟ ਰੋਡ ਸੂਰਿਆ ਐਨਕਲੇਵ ਐਕਸਟੈਂਸ਼ਨ ਨੂੰ ਲਿੰਕ ਰੋਡ ਦੋ ਮੋੜੀਏ ਪੁਲ ਤੋਂ ਸੀ ਬਲਾਕ ਦੇ ਸੌ ਗਜ ਪਲਾਟਾਂ ਦੇ ਲਾਂਚ ਕੀਤੀ ਹੋ ਗਈ ਹੈ ਜੀ।
ਜੀ। ਜੀ। ਤੇ ਤੇ ਸਹਿਗਲ ਸਾਹਿਬ,
ਔਰ ਦੂਜੇ ਨੰਬਰ ਤੇ ਸ਼ਹਿਰ ਸ਼ਹਿਰ ਨੂੰ ਇੱਕ ਸੌ ਵੀਹ ਫੁੱਟ ਰੋਡ ਜੋੜਦੀ ਹੈ ਜੀ।
ਜੀ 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 ਜੀ।
ਉੱਥੇ ਵੀ ਸਰ ਫੈਕਟਰੀ ਵਾਲੇ ਹੈਗੇ ਨੇ, ਉਹ ਲਗਭਗ ਸੱਠ ਸਾਲ ਤੋਂ ਮਤਲਬ ਕਿ ਠੀਕ ਹੈ, ਉਹਨਾਂ ਦੇ ਫੈਕਟਰੀ ਐਸਟੈਬਲਿਸ਼ ਹੈਗੀ ਹੈ, ਪਰ ਫੈਕਟਰੀ ਵਾਲੇ ਨੂੰ ਕੰਪਨਸੇਸ਼ਨ
ਜੀ। ਜੀ।
ਨਾ ਇਹਨਾਂ ਇੰਪਰੂਵਮੈਂਟ ਟਰਸਟ ਦਾ ਪਹਿਲਾਂ ਬਹੁਤ ਜ਼ਰੂਰੀ ਸੀ। ਉਹ ਇੱਕ ਸੌ ਵੀਹ ਫੁੱਟੀ ਰੋਡ ਸ਼ਹਿਰ ਨੂੰ ਲਾਂਚ ਕਰਦੇ, ਲਿੰਕ ਕਰਦੇ ਸ਼ਹਿਰ ਨੂੰ, ਸ਼ਹਿਰ ਨਾਲ ਜੁੜ ਜਾਣੀ ਸੀ ਤੇ ਅੱਜ ਇਹ ਸ਼ਹਿਰ ਇੱਕ ਸੌ ਵੀਹ ਫੁੱਟ ਰੋਡ ਇੱਕ ਨਾਲ ਜੁੜ ਜਾਣਾ ਸੀ ਜੀਟੀ ਰੋਡ ਨੈਸ਼ਨਲ ਹਾਈਵੇ ਨਾਲ ਜੀ।
ਸਹਿਗਲ ਸਾਹਿਬ, ਗੱਲ ਕਰੀਏ ਕਰਪਸ਼ਨ ਦੀ ਜਾਂ ਇੱਥੇ ਹੋ ਰਹੇ ਭ੍ਰਿਸ਼ਟਾਚਾਰ ਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ ਜੀ, ਕਰਪਸ਼ਨ ਦੇ ਬਾਰੇ ਵਿੱਚ ਇਸ ਤਰ੍ਹਾਂ ਹੈ ਕਿ ਮੈਂ ਸਪਸ਼ਟ ਕਰਨਾ ਚਾਹਾਂ ਵੀ ਇੱਥੇ ਵਿਜੀਲੈਂਸ ਆਫੀਸਰ ਸੀਰੀਅਸਲੀ, ਅਸੀਂ ਨਵਜੋਤ ਸਿੰਘ ਸਿੱਧੂ ਨੂੰ ਮਿਲੇ ਸੀ ਜਦੋਂ ਰਮਾਡਾ ਵਿੱਚ ਸਾਡੀ ਸਰਕਾਰ ਬਣੀ ਸੀ ਕਾਂਗਰਸ ਦੀ, ਤੇ ਰਮਾਡਾ ਸਾਨੂੰ ਉਹਨੇ ਕਿਹਾ ਸੀ ਤੁਸੀਂ ਮੇਰੇ ਕੋਲ ਚੰਡੀਗੜ੍ਹ ਆਓ।
ਜੀ। ਜੀ।
ਸਾਡਾ ਸ਼ਿਸ਼ਟ ਮੰਡਲ ਸੂਰਿਆ ਐਨਕਲੇਵ ਐਕਸਟੈਂਸ਼ਨ ਦਾ ਜਤਿੰਦਰ ਮੋਹਨ ਸ਼ਰਮਾ ਜੀ, ਜਨਰਲ ਸੈਕਟਰੀ ਭਾਰਤ ਭੂਸ਼ਣ ਖੁੱਲਰ ਜੀ ਸਾਡੇ ਸਨ ਜੁਆਇੰਟ ਸੈਕਟਰੀ ਜੀ, ਔਰ ਮਾਈ ਸੈਲਫ, ਅਸੀਂ ਨਵਜੋਤ ਸਿੰਘ ਸਿੱਧੂ ਨੂੰ ਮਿਲੇ ਸੀ।
ਜੀ। ਜੀ।
ਉਹਨੇ ਘਪਲਿਆਂ ਦਾ ਉਸੇ ਵੇਲੇ ਹੀ ਸਾਨੂੰ ਵਿਸ਼ਵਾਸ ਹੋਇਆ।
ਜੀ।
ਉਹ JALANDHAR IMPROVEMENT TRUST ਉਹ ਆਪ ਆਇਆ ਸੀ, ਉਹਨੇ ਘਪਲੇ ਉਜਾਗਰ ਕੀਤੇ ਹੈਗੇ ਨੇ ਔਰ ਉਹਨੇ ਘਪਲੇ ਉਜਾਗਰ ਕਰਕੇ ਉਹਦੀ ਆਵਾਜ਼ ਨੂੰ ਮਤਲਬ ਕਿ ਦਬਾ ਕੇ ਉਹਨੂੰ ਸਰਕਾਰ ਤੋਂ ਬਾਹਰ ਕੱਢਤਾ ਗਿਆ ਹੈਗਾ।
ਜੀ। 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 ਪਰ ਹੁਣ ਤੇ ਸਹਿਗਲ ਸਾਹਿਬ ਸਰਕਾਰ ਹੀ ਕਾਂਗਰਸ ਦੀ ਨਹੀਂ ਹੈਗੀ, ਹੁਣ ਤੇ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਹੈ ਜੀ ਪੰਜਾਬ 'ਚ।
ਨਵਜੋਤ ਸਿੰਘ ਸਿੱਧੂ ਨੂੰ। ਹਾਂ, ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੈਲ ਵਿਸ਼ ਕੀਤੀ ਸੀ। ਕਿਸ਼ਨ ਲਾਲ ਜੀ ਖੰਡ ਵਾਲੇ ਦੇ ਨਾਲ ਅਸੀਂ ਰਮਨ ਅਰੋੜਾ ਜੀ ਨੂੰ ਮਿਲੇ ਹਾਂ ਜੀ।
ਜੀ।
ਇਲੈਕਸ਼ਨ ਤੋਂ ਪਹਿਲਾਂ ਵੀ ਮਿਲੇ ਸੀ, ਇਲੈਕਸ਼ਨ ਤੋਂ ਬਾਅਦ ਵੀ ਮਿਲੇ ਹਾਂ, ਉਹਨਾਂ ਦੇ ਘਰ ਵੀ ਮਿਲੇ ਹਾਂ ਜਾ ਕੇ, ਦਫ਼ਤਰ ਵੀ ਮਿਲੇ ਜਾ ਕੇ।
ਜੀ।
ਸਾਡਾ ਸ਼ਿਸ਼ਟ ਮੰਡਲ ਚਾਰ ਵਾਰੀ ਮਿਲ ਕੇ, ਮੈਂ ਉਹਨਾਂ ਨੂੰ ਬਾਰਾਂ ਅਪ੍ਰੈਲ ਤੋਂ ਪਹਿਲਾਂ ਮਿਲੇ ਇੱਥੇ ਆਇਆ ਵਾਂ ਮਿਲ ਕੇ ਜੀ।
ਜੀ। ਜੀ।
ਸਾਨੂੰ ਇਹ ਵਿਸ਼ਵਾਸ ਹੋਇਆ ਸੀ ਕਿ ਮੇਰੀ ਸਰਕਾਰ ਨੂੰ ਸੌ ਦਿਨ ਦਿਓ, ਸੌ ਦਿਨ ਦੇ ਵਿੱਚ ਤੁਹਾਡਾ ਕੰਮ ਕਬਜ਼ੇ ਹਟਾਉਣ ਦਾ ਸਾਰਾ ਪੂਰਾ ਹੋ ਜਾਏਗਾ ਤੇ ਤੁਹਾਡੀ ਸਕੀਮ ਸੁਚਾਰੂ ਰੂਪ ਚ ਆ ਜਾਏਗੀ ਜੀ।
ਅਜੇ ਸਰਕਾਰ ਨੂੰ ਬਣਿਆ ਥੋੜੇ ਦਿਨ ਹੋਏ ਨੇ, ਲੇਕਿਨ ਕਿਉਂਕਿ ਸਰਕਾਰ ਨੂੰ ਬਣਿਆ ਸੌ ਦਿਨ ਪੂਰੇ ਹੋ ਗਏ ਨੇ, ਪਰ ਸਰਕਾਰ ਇਹ ਵੀ ਜਿਹੜੀ ਹੈਗੀ ਹੈ ਕੁੰਭਕਰਨ ਦੀ ਨੀਂਦ ਮੇਰੇ ਖਿਆਲ ਸੌਂ ਗਈ ਹੈਗੀ ਹੈ।
ਤੇ ਜੀ
ਇਹ ਕਬਜ਼ਿਆਂ ਦੇ ਬਾਰੇ ਵਿੱਚ, ਲੋਕਲ ਬੋਡੀ ਡਿਪਾਰਟਮੈਂਟ ਦੇ ਬਾਰੇ ਵਿੱਚ ਇਹਨਾਂ ਦੀ ਸਪਸ਼ਟ ਨੀਤੀ ਕੋਈ ਨਹੀਂ ਹੈਗੀ। ਪਰ ਫਿਰ ਵੀ ਮੈਂ ਆਸ ਕਰਦਾ ਵਾਂ ਕਿ ਜਿਹੜੇ ਸਾਡੇ ਹਰ ਆਪਣਾ ਮੁੱਖ ਮੰਤਰੀ ਪੰਜਾਬ ਹੈਗੇ ਨੇ ਔਰ ਮਾਨ ਸਾਹਿਬ ਭਗਵੰਤ ਮਾਨ ਜੀ, ਇਹ ਮਤਲਬ ਕਿ ਕਰਪਸ਼ਨ ਦੇ ਬਾਰੇ ਚ ਇਹਨਾਂ ਨੂੰ ਕਿਹਾ ਗਿਆ ਹੈਗਾ, ਇਹਨਾਂ ਨੇ ਈਓ ਸਾਹਿਬ ਨਵੇਂ ਲਗਾਤੇ ਹਨ ਚੌਧਰੀ ਸਾਹਿਬ, ਪਰ ਉਹਨਾਂ ਕੋਲ ਵੀ ਚਾਰਜ ਚਾਰ ਜ਼ਿਲ੍ਹਿਆਂ ਦਾ ਹੈਗਾ, ਸੁਲਤਾਨਪੁਰ ਲੋਧੀ ਦਾ, ਜਲੰਧਰ ਦਾ, I think ਹੋਰ ਵੀ ਚਾਰਜ ਹੈਗੇ ਨੇ।
ਜੀ
ਸਾਨੂੰ ਤਾਂ ਇੰਡੀਪੈਂਡੈਂਟ ਚਾਰਜ ਚਾਹੀਦਾ ਹੈਗਾ, ਇਲੈਕਟਡ ਆਫੀਸਰ ਚ ਹੋਵੇ, ਸਾਰੇ ਆਫੀਸਰ ਕੰਮ ਕਰਦੇ ਹੋਣ।
ਜੀ
ਕਰਪਸ਼ਨ ਤਾਂ ਹੀ ਹਟਣੀ ਹੈ ਜੇ ਮਤਲਬ ਕਿ ਇੱਥੇ ਵਿਜੀਲੈਂਸ ਇਨਕੁਆਇਰੀ ਸੀਬੀਆਈ ਦੀ ਕਰਵਾਈ ਜਾਵੇ, ਲੋਕਲ ਬਾਡੀ ਡਿਪਾਰਟਮੈਂਟ ਦੀ ਨਾਲ ਕਰਵਾਈ ਜਾਵੇ, ਤੇ ਜਿਹੜੇ ਪਹਿਲੇ ਭੂਤ ਭੂਤਪੂਰਵ ਸਨ ਅਫਸਰ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਮੈਂ ਸਪਸ਼ਟੀਕਰਨ ਬਾਈ ਨੇਮ ਨਹੀਂ ਲੈਣਾ ਚਾਹੁੰਦਾ, ਪਰ ਜਦੋਂ ਫਾਈਲਾਂ ਖੁੱਲਣਗੀਆਂ ਉਹ ਆਪਣੇ ਆਪ ਹੀ ਨਾਮ ਉਜਾਗਰ ਹੋਏ ਨੇ ਵੀ ਕਰਪਸ਼ਨ ਜਿਹੜੀ ਹੈ ਇਹਨਾਂ ਬਾਊਆਂ ਦੇ ਵਿਚਕਾਰ ਸੀ ਤੇ ਕਿੰਨਾ ਅਫਸਰਾਂ ਦੇ ਵਿਚਕਾਰ ਸੀ, ਕਿੰਨਾ ਚੇਅਰਮੈਨਾਂ ਦੇ ਵਿਚਕਾਰ ਸੀ ਜੀ। ਇਹ ਵਿਜੀਲੈਂਸ ਇਨਕੁਆਇਰੀ ਪੰਜਾਬ ਸਰਕਾਰ ਕੋਲ ਅਸੀਂ ਮੰਗ ਕਰਨੇ ਆ।
ਅ, ਸਹਿਗਲ ਸਾਹਿਬ
ਮੈਂ ਮੰਗ ਕਰਨਾ ਵਾ ਐਮ ਐਲ ਸਹਿਗਲ ਪੈਦਾ ਸੂਰਿਆਂ ਗਲੀ ਐਕਸਟੈਂਸ਼ਨ ਦਾ ਤੇ ਭਗਵੰਤ ਮਾਨ ਜੀ, ਪਲੀਜ਼ ਪਲੀਜ਼ ਇੱਥੇ ਇਹ ਸਕੀਮਾਂ ਜਿਹੜੀ JALANDHAR ਦੀ ਹੈਗੀਆਂ, ਬੀਬੀ ਭਾਨੀ ਕੰਪਲੈਕਸ, ਇੰਦਰਾਪੁਰਮ ਕੰਪਲੈਕਸ, ਸੂਰਿਆਂ ਗਲੀ ਐਕਸਟੈਂਸ਼ਨ ਹੈਗੀ ਹੈ, ਮਹਾਰਾਜਾ ਰਣਜੀਤ ਸਿੰਘ ਐਵਨਿਊ ਹੈਗੀ ਹੈ, ਇਹ ਪੰਜ ਸਕੀਮਾਂ ਹੈਗੀਆਂ ਜਿਹੜੀਆਂ ਦੋ ਡਰਮ ਚ ਹੈਗੀਆਂ, ਉਹਨਾਂ ਨੂੰ ਪਲੀਜ਼ ਮਤਲਬ ਕਿ ਰੀ ਇਨਵੈਸਟੀਗੇਟ ਕਰਕੇ ਸੀਬੀਆਈ ਇਨਕੁਆਇਰੀ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਇੱਥੇ ਸਟਾਫ ਭਰਤੀ ਕੀਤਾ ਜਾਵੇ, ਡਿਵੈਲਪਮੈਂਟ ਕਰਵਾਈ ਜਾਵੇ ਵਿਕਾਸ ਦੀ।
ਅ, ਸਹਿਗਲ ਸਾਹਿਬ, ਮੈਨੂੰ ਇਹ ਵੀ ਜਾਣਕਾਰੀ ਮਿਲੀ ਸੀ ਵੀ ਤੁਸੀਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਲੰਬੇ ਸਮੇਂ ਤੋਂ ਆਵਾਜ਼ ਚੱਕ ਰਹੇ ਤੇ ਤੁਹਾਨੂੰ ਅ, ਡਰਾਇਆ ਧਮਕਾਇਆ ਵੀ ਗਿਆ ਵੀ ਤੁਸੀਂ ਇਹ ਇੱਕ ਮਾਮਲਾ ਉਜਾਗਰ ਨਾ ਕਰੋ।
ਦੇਖੋ ਦੇਖੋ ਤੁਹਾਡੇ ਕੋਲ ਜੇ ਗੱਲ ਪਹੁੰਚੀ ਹੈ ਤੇ ਮਤਲਬ ਮੀਡੀਆ ਜਿਹੜਾ ਭਗਵਾਨ ਦਾ ਰੂਪ ਹੁੰਦਾ ਹੈ, ਸਰਕਾਰ ਜਿਹੜੀ ਕੋਈ ਬਦਲਦੀ ਹੈਗੀ ਹੈ ਉਹਦੇ ਵਿੱਚ ਮੀਡੀਆ ਦਾ ਯੋਗਦਾਨ ਹੁੰਦਾ ਹੈ ਸਰਕਾਰ ਦੀਆਂ ਕਮੀਆਂ ਨੂੰ ਦੱਸਣਾ, ਔਰ ਤੁਸੀਂ ਬੜਾ ਅੱਛਾ ਕੀਤਾ ਹੈ।
ਜੀ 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 ਜੀ
ਇਹ ਮੈਨੂੰ ਸਵਾਲ ਪੁੱਛ ਕੇ ਮੈਂ ਇਹੋ ਕਹਾਂਗਾ ਕਿ ਤੁਸੀਂ ਬਿਲਕੁਲ ਸੱਚ ਬੋਲਿਆ ਹੈਗਾ, ਤੁਹਾਨੂੰ ਤੁਹਾਡੇ ਕੋਲ ਸੱਚਾਈ ਪਹੁੰਚ ਗਈ ਹੈ। ਤੇ ਹਰ ਇਨਸਾਨ ਨੂੰ ਆਪਣਾ ਜੀਵਨ ਪਿਆਰਾ ਹੈ, ਆਪਣੇ ਬਾਲ ਬੱਚੇ ਪਿਆਰੇ ਹੈਗੇ ਨੇ, ਤੇ ਮੈਂ ਆਪਣਾ ਜੀਵਨ ਦੀ ਰਿਟਾਇਰਮੈਂਟ ਬਤੌਰ as S D O Bhakra Beas management board ਤਲਵਾੜੇ ਤੋਂ ਰਿਟਾਇਰ ਹੋਇਆ ਵਾਂ।
ਜੀ ਜੀ ਜੀ
ਮੈਂ ਨੰਗਲ ਵੀ ਭਾਖੜਾ ਡੈਮ 'ਚ ਬਤੌਰ ਐਸਡੀਓ ਰਿਹਾ ਸੀ, ਤੇ ਇਸ ਕਰਕੇ ਮੈਂ ਪੀਸਫੁਲ ਲਾਈਫ 'ਚ ਕਹਿੰਦਾ ਵਾਂ ਜੋ ਤੁਹਾਡੇ ਕੋਲ ਖਬਰ ਪੈਣੀ ਹੈ ਬਿਲਕੁਲ ਠੀਕ ਮਿਲੀ ਹੈਗੀ ਹੈ।
ਜੀ ਤੇ ਤੁਸੀਂ ਜੀ
ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ ਹੈਗਾ, ਉਹ ਕਿਉਂ ਦਬਾਇਆ ਜਾਂਦਾ ਹੈ? ਥੋੜ੍ਹਾ ਜਿਹਾ ਅਸੀਂ ਵੀ ਸਮਾਜ 'ਚ ਰਹਿਣਾ ਹੈਗਾ, ਡਰਪੋਕ ਹੈਗੇ ਹਾਂ, ਸਾਡਾ ਕੋਈ ਪੋਲੀਟੀਕਲ ਹਾਈ ਕਮਾਂਡ ਨਾਲ ਕਿਸੇ ਨਾਲ ਗੱਲਬਾਤ ਨਹੀਂ ਹੈਗੀ, ਤੇ ਅਸੀਂ ਸਿੰਪਲ ਮੇਅਰ ਅਲਾਟੀ ਹੈਗੇ ਹਾਂ ਤੇ ਸੀਨੀਅਰ ਸਿਟੀਜ਼ਨ ਹੈਗੇ ਹਾਂ, ਅਸੀਂ ਆਪਣੇ ਜੀਵਨ ਸੰਘਰਸ਼ ਦੀ ਕਮਾਈ ਉਹਨਾਂ ਨੂੰ ਦਿੱਤੀ ਹੈਗੀ ਹੈ। ਸਾਡੀ ਆਵਾਜ਼ ਤੁਸੀਂ ਸਰਕਾਰ ਤੱਕ ਪਹੁੰਚਾਓ, ਇਨਵੈਸਟੀਗੇਸ਼ਨ ਕਰਾਓ, ਦੁਬਾਰਾ ਫਾਈਲਾਂ ਦੁਬਾਰਾ ਖੁਲਾਓ ਤੇ ਇੱਥੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਮੈਂ ਤੇ ਮੰਗ ਕਰਨਾ ਵਾ ਬਸ।
ਸਹਿਗਲ ਸਾਹਿਬ, ਮੈਂ ਪਰ ਤੁਹਾਨੂੰ ਲਾਈਵ ਔਨ ਕੈਮਰਾ ਇਹ ਗੱਲ ਕਹਿਣਾ ਚਾਹੂੰਗਾ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਡਰਪੋਕ ਬਿਲਕੁਲ ਨਹੀਂ ਹੈਗੇ। ਜੇ ਤੁਸੀਂ ਡਰਪੋਕ ਹੁੰਦੇ, ਤੁਸੀਂ ਹੁਣ ਵੀ ਖੁੱਲ ਕੇ ਗੱਲ ਨਾ ਕਰਦੇ, ਭ੍ਰਸ਼ਟਾਚਾਰ ਦੇ ਖਿਲਾਫ ਆਵਾਜ਼ ਨਾ ਚੁੱਕਦੇ। ਤੁਹਾਡੇ ਵਰਗੇ ਜਿਹੜੇ ਸੀਨੀਅਰ ਸਿਟੀਜ਼ਨ ਸਾਡੇ ਸਾਡੇ ਜਿਹੜੇ ਰਿਸਪੈਕਟਡ ਸੀਨੀਅਰ ਸਿਟੀਜ਼ਨਸ ਨੇ। ਤੁਹਾਡੇ ਵਰਗੇ ਸੀਨੀਅਰ ਸਿਟੀਜ਼ਨਸ ਕਰਕੇ ਹੀ ਸੁਸਾਇਟੀ ਦੇ ਵਿੱਚ ਜਿਹੜੀ ਥੋੜੀ ਬਹੁਤ ਉਮੀਦ ਜਿਹੜੀ ਬਚੀ ਹੈ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਇੱਥੋਂ ਦੇ ਜਿਹੜੇ ਮੌਜੂਦਾ ਅਧਿਕਾਰੀ ਨੇ, ਉਹ ਤੁਹਾਡੇ ਵਰਗੇ ਜਿਹੜੇ ਇੰਨੇ ਵਧੀਆ ਨਿਡਰ, ਮੈਂ ਤੇ ਕਹੂੰਗਾ ਸੁਸਾਇਟੀ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਉਣ ਵਾਲੇ ਨਾਗਰਿਕਾਂ ਦੀ ਆਵਾਜ਼ ਨੂੰ ਜ਼ਰੂਰ ਸੁਣਨਗੇ ਔਰ ਇਨਸਾਫ ਵੀ ਤੁਹਾਨੂੰ ਜ਼ਰੂਰ ਮਿਲੇਗਾ।
ਬਹੁਤ ਮਿਹਰਬਾਨੀ ਤੁਹਾਡੀ ਜੀ, ਬਹੁਤ ਬਹੁਤ ਧੰਨਵਾਦ ਜੀ ਅਮਿਤ ਜੀ, ਐਚ ਐਨ ਚੈਨਲ ਤੇ ਜੀ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਵਾਂ। ਤੁਸੀਂ ਮੈਲਬੌਰਨ ਤੋਂ M L Sehgal, retired S D O, Bhakra Beas management board ਨਾਲ ਆਪ ਦਾ ਸਮਾਂ ਨਿਕਾਲ ਕੇ ਮੇਰੇ ਨਾਲ ਗੱਲਬਾਤ ਕੀਤੀ ਜੀ ਸੋਹਣੇ ਐਕਸਟੈਂਸ਼ਨ JALANDHAR IMPROVEMENT TRUST ਦੇ ਬਾਰੇ।
ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਹਿਗਲ ਸਾਹਿਬ। ਅਸੀਂ ਫੇਰ ਵੀ ਤੁਹਾਡੇ ਨਾਲ ਦੁਬਾਰਾ ਵੀ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਾਂਗੇ ਔਰ ਤੁਹਾਡੇ ਕੋਲੋਂ ਹੋਰ ਗੱਲਾਂ ਵੀ ਜ਼ਰੂਰ ਜਾਣਾਂਗੇ ਜੀ।
Thank you very much. ਹਾਂ ਜ਼ਰੂਰ ਜੀ, ਮੈਂ ਤੁਹਾਡਾ ਸ਼ੁਭ ਚਿੰਤਕ ਹਾਂ ਜੀ ਤੇ ਤੁਹਾਨੂੰ ਜ਼ਰੂਰ ਕੋਈ ਅਸੀਂ ਚਾਹੁੰਦੇ ਹਾਂ ਡਿਵੈਲਪਮੈਂਟ ਕੀਤੀ ਜਾਵੇ ਜੀ।
Thank
Thank you very much.
thank you ਜੀ, thank you. ਦੋਸਤੋ, ਸੁਣਿਆ ਤੁਸੀਂ, ਇੱਕ ਬਜ਼ੁਰਗ ਨਾਗਰਿਕ, ਇੱਕ ਰਿਟਾਇਰਡ ਸਰਕਾਰੀ ਅਧਿਕਾਰੀ, ਹਾਲਾਂਕਿ ਉਹਨਾਂ ਨੇ ਖੁੱਲ ਕੇ ਨਹੀਂ ਬੋਲਿਆ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਵੀ ਜੋ ਤੁਸੀਂ ਸ਼ਬਦ ਕਹੇ ਨੇ ਸੱਚ ਕਹੇ ਨੇ। ਦੋਸਤੋ, ਇਹ ਕੋਈ ਛੋਟੀ ਗੱਲ ਨਹੀਂ ਹੈ। ਇੱਕ ਬੰਦੇ ਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ ਵੀ ਤੂੰ ਕਰਪਸ਼ਨ ਦੀ ਆਵਾਜ਼ ਨਾ ਚੁੱਕ, ਕਰਪਸ਼ਨ ਦੇ ਖਿਲਾਫ ਨਾ ਬੋਲ। ਕਿਉਂ? ਸਿਰਫ ਇਸ ਕਰਕੇ ਵੀ ਤੁਸੀਂ ਹਜ਼ਾਰਾਂ ਕਰੋੜਾਂ ਰੁਪਏ ਜਿਹੜੇ ਨੇ ਉਹ ਤੁਸੀਂ ਖੁਰਦ-ਬੁਰਦ ਕਰਤੇ, ਆਮ ਜਨਤਾ ਦੇ ਜਿਹੜੇ ਸੁਪਨੇ ਸੀਗੇ ਚਕਨਾ ਚੂਰ ਕਰ ਦਿੱਤੇ। ਉਹਨਾਂ ਦੇ ਘਰ ਜਿਹੜੀ ਉਹਨਾਂ ਦੇ ਸਿਰ ਤੇ ਛੱਤ ਬੰਨ੍ਹਣੀ ਸੀਗੀ, ਸਾਰੀ ਖੂਨ ਪਸੀਨੇ ਦੀ ਕਮਾਈ ਨਾਲ ਉਹਨਾਂ ਨੇ ਜੋ ਇਹ ਇੱਕ ਸੁਪਨਾ ਸੰਜੋਇਆ ਸੀ ਵੀ ਇੰਪਰੂਵਮੈਂਟ ਟਰਸਟ ਜਲੰਧਰ ਦੇ ਦੁਆਰਾ ਜਾਰੀ ਕੀਤੀਆਂ ਕੱਢੀਆਂ ਸਕੀਮਾਂ ਦੇ ਵਿੱਚ ਉਹ ਆਪਣਾ ਇੱਕ ਕੋਈ ਜਗ੍ਹਾ ਲੈਣਗੇ, ਪਲਾਟ ਲੈਣਗੇ, ਉੱਥੇ ਇੱਕ ਆਪਣਾ ਸੁਪਨਿਆਂ ਦਾ ਆਸ਼ੀਆਨਾ ਬਣਾਉਣਗੇ, ਉਹ ਖੋਹ ਲਿਆ ਉਹਨਾਂ ਕੋਲੋਂ। ਸ਼ਰਮ ਨਹੀਂ ਆਉਂਦੀ? ਸੋਚਣ ਵਾਲੀ ਗੱਲ ਹੈ। ਇਹ ਸਮਾਜ ਦੇ ਸੋ ਕਾਲਡ ਠੇਕੇਦਾਰ। ਦੇਖੋ, ਅੱਜ ਇੱਕ ਬਜ਼ੁਰਗ ਇੱਥੋਂ ਇੰਡੀਆ ਤੋਂ ਬਾਹਰ ਅਬਰੋਡ ਚਲੇ ਗਏ ਨੇ, ਪਰ ਉਹਨਾਂ ਦਾ ਦਰਦ ਝਲਕਦਾ ਸੀ ਉਹਨਾਂ ਦਾ ਇੱਕ, ਪਰ ਉਹਨਾਂ ਨੇ ਉਮੀਦ ਨਹੀਂ ਛੱਡੀ। ਉਮੀਦ ਇਸ ਕਰਕੇ ਨਹੀਂ ਛੱਡੀ, ਉਹਨਾਂ ਨੂੰ ਹਾਲੀ ਵੀ ਕਿਤੇ ਨਾ ਕਿਤੇ ਸਰਕਾਰਾਂ ਦੇ ਉੱਪਰ, ਅਧਿਕਾਰੀਆਂ ਦੇ ਉੱਪਰ, ਇਸ ਜਿਹੜਾ ਸਿਸਟਮ ਹੈ ਉਹਦੇ ਉੱਪਰ ਯਕੀਨ ਹੈ ਔਰ ਉਹ ਸੋਚਦੇ ਪਏ ਨੇ ਵੀ ਉਹਨਾਂ ਨੂੰ ਤੇ ਸ਼ਾਇਦ ਨਹੀਂ ਮਿਲਿਆ, ਪਰ ਬਾਕੀਆਂ ਨੂੰ ਤੇ ਇਨਸਾਫ ਮਿਲ ਜਾਵੇ। ਕਿਆ ਇਨਸਾਫ ਮਿਲੇਗਾ? ਕਿਆ ਸਰਕਾਰ ਜਿਹੜੀ ਹੈ JALANDHAR IMPROVEMENT TRUST ਦੇ ਵਿੱਚ ਹੋਏ ਕਰੋੜਾਂ ਰੁਪਏ ਦੇ ਘਪਲਿਆਂ ਨੂੰ ਉਜਾਗਰ ਕਰੇਗੀ? ਕਿਆ ਦੋਸ਼ੀ ਜਿਹੜੇ ਨੇ ਉਹ ਸਲਾਖਾਂ ਦੇ ਖਿਲਾਫ ਪਿੱਛੇ ਪਹੁੰਚਣਗੇ? ਕਿਆ ਬਿਲਕੁਲ ਡੂੰਘਾਈ 'ਚ ਜਾ ਕੇ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕੀਤਾ ਜਾਏਗਾ?
ਕਿਆ ਜਿਹੜਾ ਰੈਵਨਿਊ ਸਰਕਾਰੀ ਲੁੱਟਿਆ ਗਿਆ ਹੈ, ਉਹਨੂੰ ਰਿਕਵਰ ਕਰਨ ਦੀ ਕਵਾਇਦ ਸ਼ੁਰੂ ਕੀਤੀ ਜਾਏਗੀ? ਕਿਆ ਆਮ ਜਨਤਾ ਜਿਹੜੀ ਆਪਣੀ ਉਮੀਦ ਲੈ ਕੇ ਜੁੱਤੀਆਂ ਘਿਸ ਗਈਆਂ ਜਿਨ੍ਹਾਂ ਦੀਆਂ ਸਰਕਾਰੀ ਦਫ਼ਤਰਾਂ ਦੇ, ਖਾਸ ਤੌਰ ਤੇ JALANDHAR IMPROVEMENT TRUST ਦੇ ਚੱਕਰ ਕੱਟਦਿਆਂ, ਉਹਨਾਂ ਨੂੰ ਕੋਈ ਉਮੀਦ ਦੀ ਕਿਰਨ ਨਜ਼ਰ ਆਏਗੀ? ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸੰਬੰਧਿਤ ਅਧਿਕਾਰੀਆਂ ਤੇ ਸਰਕਾਰ ਨੂੰ ਇਹ ਆਵਾਜ਼ ਜ਼ਰੂਰ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਕਿ ਤੁਹਾਡੇ ਉੱਪਰ ਇੰਨਾ ਟਰਸਟ ਕਰ ਰਹੇ ਨੇ ਔਰ ਤੁਹਾਡੀ ਸਰਕਾਰ ਨੂੰ ਲਿਆਉਣ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ, ਉਹਨਾਂ ਦੇ ਕੀਮਤੀ ਵੋਟ ਰਾਹੀਂ ਹੀ ਤੁਸੀਂ ਇੰਨੀ ਵੱਡੀ ਥੰਪਿੰਗ ਮੈਜੋਰਿਟੀ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਤੇ ਜ਼ਰੂਰ JALANDHAR IMPROVEMENT TRUST ਦੇ ਵਿੱਚ ਹੋਏ ਘੁਟਾਲਿਆਂ ਦੀ ਜਿਹੜੀ ਗਹਿਨ ਪੜਤਾਲ ਕੀਤੀ ਜਾਵੇ, ਤਾਂ ਹੀ ਇਹ ਜਿਹੜਾ ਕੰਮ ਹੈ ਇਹ ਬਾਹਰ ਆਏਗਾ। ਜਿਹੜੀ ਅਸਲੀ ਸੱਚਾਈਆਂ ਉਹ ਜਿਹੜੀਆਂ ਦੱਬੀਆਂ ਹੋਈਆਂ ਉਹ ਬਾਹਰ ਨਿਕਲਣਗੀਆਂ। ਦੋਸਤੋ, ਅਸੀਂ ਤੁਹਾਨੂੰ ਇੰਪਰੂਵਮੈਂਟ ਟਰਸਟ ਦੇ ਜਿਹੜੇ ਘਪਲੇ ਬਾਰੇ, ਘੁਟਾਲਿਆਂ ਬਾਰੇ ਅਸੀਂ ਤੁਹਾਨੂੰ ਕਾਫੀ ਮਤਲਬ ਐਪੀਸੋਡ ਦਿਖਾ ਚੁੱਕੇ ਹਾਂ। ਇਹ ਅੱਜ ਦਾ ਜਿਹੜਾ ਮਾਮਲਾ ਸੀਗਾ, ਇਹ ਵੀ ਤੁਹਾਨੂੰ ਅਸੀਂ ਦਿਖਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦੇ ਤੇ ਪੂਰੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਜਲਦੀ ਹੀ ਅਸੀਂ ਇਹਦੇ ਉੱਪਰ ਹੋਰ ਜਾਣਕਾਰੀ ਲੈ ਕੇ ਠੋਸ ਸਬੂਤਾਂ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇਖਦੇ ਰਹੋ Hot News India. ਨਮਸਕਾਰ।